ਮੱਦੇਨਜ਼ਰ ਅੱਜ ਇੱਕ ਮੀਟਿੰਗ ਇੱਥੇ ਮੋਗਾ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਫਰੀਦਕੋਟ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਸਾਹਿਬ, ਆਈਜੀ ਸਾਹਿਬ ਔਰ ਫਿਰੋਜ਼ਪੁਰ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਸਾਹਿਬ ਇੱਥੇ ਸ਼ਾਮਿਲ ਹੋਏ। ਇਸ ਤੋਂ ਇਲਾਵਾ ਜਿੰਨੇ ਸਾਡੇ ਪੈਰਾਮਿਲਟਰੀ ਫੋਰਸਸ ਦੇ ਆਫਸਰਸ ਨੇ, ਉਹ ਵੀ ਇਸ ਮੀਟਿੰਗ ਦੇ ਵਿੱਚ ਆਏ। ਇਸ ਦਾ ਮੇਨ ਮਕਸਦ ਸੀ ਕਿ ਜਿਹੜੀ ਸਾਡੀ ਪੋਲ ਪ੍ਰੀਪੇਅਰਡਨੈਸ ਹੈ, ਜਿਹੜੀ ਸਾਡੀ ਇਲੈਕਸ਼ਨ ਦੀ ਤਿਆਰੀ ਹੈ on the day of poll and in run up to the polls, ਇਸ ਦੀ ਸਾਰਿਆਂ ਦੀ ਸਮੀਖਿਆ ਕੀਤੀ ਗਈ। ਜਿਹੜੇ ਸੁਰੱਖਿਆ ਪ੍ਰਬੰਧ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਔਰ ਸਾਡੇ ਜ਼ਿਲ੍ਹਿਆਂ ਦੇ ਵਿੱਚ ਚੋਣ ਦੇ ਮੱਦੇਨਜ਼ਰ ਕੀਤੇ ਹੋਏ ਆ, ਉਹਨਾਂ ਬਾਰੇ ਉਸ ਦੀ ਸਮੀਖਿਆ ਕੀਤੀ ਗਈ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਹਦਾਇਤਾਂ ਨੂੰ ਸਾਰੇ ਅਫਸਰਾਂ ਨਾਲ ਸਾਂਝਾ ਕੀਤਾ ਗਿਆ ਔਰ ਇਹ ਇਨਸ਼ੋਰ ਕੀਤਾ ਗਿਆ ਕਿ ਉਸ ਦੀ ਇਨ ਪਿਨ ਕੰਪਲਾਈਂਸ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਹੁਣ ਤੱਕ ਸਾਡੇ ਕੋਲ 50 ਕੰਪਨੀ ਪੈਰਾਮਿਲਟਰੀ ਫੋਰਸਸ ਦੀ ਆ ਚੁੱਕੀਆਂ ਹਨ, ਜਿਹੜੀ ਅਸੀਂ ਵੱਖ-ਵੱਖ ਜ਼ਿਲ੍ਹਿਆਂ ਨੂੰ 25 26 ਕੰਪਨੀ ਆ ਚੁੱਕੀਆਂ ਹਨ ਔਰ ਪਰਸੋਂ ਸਾਡੇ ਕੋਲ ਹੋਰ 24 ਕੰਪਨੀਆਂ ਆ ਜਾਣਗੀਆਂ। ਸੋ ਇਸ ਤਰ੍ਹਾਂ ਇਹ ਫੋਰਸ ਆਣੀ ਸ਼ੁਰੂ ਹੋ ਗਈ ਹੈ। ਲਗਭਗ 298 ਕੰਪਨੀਜ਼ ਸਾਨੂੰ ਚੋਣਾਂ ਲਈ ਮਿਲ ਰਹੀਆਂ ਨੇ ਔਰ ਇਹ ਜਿਹੜੇ ਕਿ ਸਾਡੇ ਪੋਲਿੰਗ ਬੂਥਾਂ ਦੇ ਉੱਤੇ, ਸੰਵੇਦਨਸ਼ੀਲ ਇਲਾਕਿਆਂ 'ਚ ਔਰ QRT ਦੇ ਵਜੋਂ ਇਸਤੇਮਾਲ ਕੀਤੀਆਂ ਜਾਣਗੀਆਂ। ਜਿਹੜੇ ਸਾਡੇ 10 ਜ਼ਿਲ੍ਹੇ ਇੰਟਰ ਸਟੇਟ ਬਾਰਡਰਸ ਤੇ ਪੈਂਦੇ ਆ, ਜਿਹੜੇ ਸਾਡੇ ਬਾਰਡਰਸ ਹੈ ਵਿਦ ਰਾਜਸਥਾਨ, ਹਰਿਆਣਾ, ਚੰਡੀਗੜ੍ਹ, ਹਿਮਾਚਲ, J&K, ਉਸ ਦੇ ਨਾਲ ਸਾਡੇ 10 ਜ਼ਿਲ੍ਹੇ ਪੈਂਦੇ ਆ, ਉਹਦੇ ਵਿੱਚ ਅਸੀਂ 220 ਇੰਟਰ ਸਟੇਟ ਨਾਕੇ ਲਾਉਣ ਜਾ ਰਹੇ ਹਾਂ ਤਾਂ ਕਿ ਕੋਈ ਵੀ ਮਾੜਾ ਅਨਸਰ, ਕੋਈ ਵੀ ਖਰਾਬੀ ਕਰਨ ਵਾਲਾ ਅਨਸਰ ਪੰਜਾਬ ਦੇ ਵਿੱਚ ਨਾ ਪ੍ਰਵੇਸ਼ ਕਰ ਸਕੇ। ਪੰਜਾਬ ਪੁਲਿਸ ਦੀ ਲਗਾਤਾਰ ਡਰੱਗ ਟ੍ਰੈਫਿਕਰਸ, ਜਿਹੜੇ ਸ਼ਰਾਬ ਕੱਢਣ ਵਾਲੇ ਹੈ, ਬੂਟਲੇਗਰਸ ਔਰ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਸਾਡੇ ਆਪਰੇਸ਼ਨਸ ਚੱਲ ਰਹੇ ਹੈ ਔਰ ਸਾਨੂੰ ਬਹੁਤ ਅੱਛੀ ਕਾਮਯਾਬੀ ਮਿਲ ਰਹੀ ਹੈ। ਸੋ ਪੰਜਾਬ ਪੁਲਿਸ ਦਾ ਇਹ ਰਿਜ਼ੋਲਵ ਹੈ ਕਿ ਇਲੈਕਸ਼ਨਸ ਪੀਸਫੁਲ ਹੋਣ, ਫੇਅਰ ਹੋਣ ਔਰ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਜਾਂ ਜਿੰਨੇ ਵੀ ਕੰਟੈਸਟੈਂਟਸ ਕੰਟੈਸਟ ਕਰ ਰਹੇ ਹੈ, ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈ ਜਾਵੇ for canvassing and during this election, ਤਾਂ ਕਿ ਇਹ ਜਿਹੜਾ ਸਾਡਾ ਡੈਮੋਕ੍ਰੇਸੀ ਦਾ ਇੱਕ ਤਿਉਹਾਰ ਹੈ, ਫੈਸਟੀਵਲ ਹੈ, ਉਹ ਚੰਗੀ ਤਰ੍ਹਾਂ ਸਾਡਾ ਖਤਮ ਹੋਵੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਵੋਟਰਸ ਨੂੰ ਇਹ ਅਪੀਲ ਕਰਾਂਗਾ ਕਿ ਪੰਜਾਬ ਪੁਲਿਸ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦੀ ਕੋਈ ਹੈਲਪ ਦੀ ਜ਼ਰੂਰਤ ਹੈ, ਕੋਈ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰੋ ਔਰ ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਤਤਪਰ ਹਾਂ। ਅਸੀਂ ਇਨਸ਼ੋਰ ਕਰਾਂਗੇ ਕਿ ਲੋਕਾਂ ਦੀ ਪੀਸ ਔਰ ਜਿਹੜਾ ਅਮਨ ਅਮਾਨ ਉਹ ਸਾਰਾ ਬਣਿਆ ਰਹੇ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਕੋਈ ਅਗਰ ਕਿਸੇ ਨੇ ਕੰਪਲੇਂਟ ਕਰਨੀ ਹੈ?
ਸਾਡੇ ਆਲਰੇਡੀ ਇਲੈਕਸ਼ਨ ਦੇ ਵੀ ਹੈਲਪਲਾਈਨ ਨੰਬਰ ਜਾਰੀ ਹੋਇਆ ਹੋਇਆ ਔਰ ਪੰਜਾਬ ਪੁਲਿਸ ਦਾ ਇੱਕ ਹੈਲਪਲਾਈਨ ਨੰਬਰ 112 ਹੈ, ਜਿਸ ਦੇ ਤਹਿਤ ਤੁਸੀਂ ਸਾਡੇ ਤੱਕ ਪਹੁੰਚ ਸਕਦੇ ਹੋ। ਔਰ ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਦੇ ਅਫਸਰਾਂ ਦੇ ਨੰਬਰ ਹੈ, ਉਹ ਵੀ ਅਸੀਂ ਸਰਕੂਲੇਟ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਲੋਕਲ SHO, DSP, SP ਸਾਰਿਆਂ ਦੇ ਨੰਬਰਸ ਹੋਣ, ਤਾਂ ਕਿ ਉਹ ਜੇ ਕਿਸੇ ਵੀ ਕੋਈ ਪ੍ਰੋਬਲਮ ਆਵੇ, ਕੋਈ ਹੈਲਪ ਦੀ ਜ਼ਰੂਰਤ ਹੈ ਤੇ ਸਾਡੇ ਨਾਲ ਸੰਪਰਕ ਕਰਨ।
ਸਰ, ਕਿੰਨੇ ਬੂਥ ਆਇਡੈਂਟੀਫਾਈ ਕੀਤੇ ਸਰ, ਸੈਂਸਿਟਿਵ ਵਗੈਰਾ?
ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਤਕਰੀਬਨ 2000 3103 ਵਲਨਰੇਬਲ ਪੋਲਿੰਗ ਲੋਕੇਸ਼ਨਸ ਅਸੀਂ ਆਇਡੈਂਟੀਫਾਈ ਕੀਤੀਆਂ ਔਰ ਜਿਸ ਦੇ ਵਿੱਚ ਅਸੀਂ ਪ੍ਰੋਪਰ ਸਿਕਿਉਰਿਟੀ ਬੰਦੋਬਸਤ ਕਰ ਰਹੇ ਹਾਂ।
ਸਰ, ਕੋਈ ਹੌਟ ਸੀਟ ਜਿਹੜੀਆਂ ਹੈਗੀਆਂ, ਉੱਥੇ ਕੋਈ ਐਕਸਟਰਾ ਫੋਰਸਸ ਵਗੈਰਾ ਲਗਾਈਆਂ ਜਾਂ ਵਾਈਟ ਜਿਹੜੇ ਹੌਟ ਸੀਟਸ ਵਗੈਰਾ ਹੈਗੀਆਂ, ਜਿੱਥੇ ਵੀ ਹੈਗੀਆਂ, ਜਸਟ ਲਾਈਕ ਖਡੂਰ ਸਾਹਿਬ ਹੋ ਗਿਆ ਜਾਂ ਹੋਰ ਕਈ ਇਲਾਕੇ ਹੈਗੇ ਨੇ, ਬਾਰਡਰ ਏਰੀਆ ਸਾਰਾ ਹੋ ਗਿਆ।
ਕਿੱਥੇ? ਅਸੀਂ ਬਿਲਕੁਲ ਪੂਰੀ ਤਰ੍ਹਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸ ਤਰ੍ਹਾਂ ਦਾ ਕੰਟੈਸਟ ਹੈ, ਇਲੈਕਸ਼ਨ ਕਿੱਥੇ ਜ਼ਿਆਦਾ ਸੈਂਸਿਟਿਵ ਹੈ, ਮੈਂ ਤੁਹਾਨੂੰ ਦੱਸਿਆ ਸੰਵੇਦਨਸ਼ੀਲ ਇਲਾਕਿਆਂ ਦੀ ਅਸੀਂ ਪਛਾਣ ਕਰ ਲਈ ਹੈ ਔਰ ਪੁਲਿਸ ਵੱਲੋਂ ਉੱਥੇ ਢੁਕਵੇਂ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ।
ਸਰ, ਕੈਂਡੀਡੇਟਸ ਦਾ ਜਿਹੜਾ ਕਿਸਾਨ ਵਿਰੋਧ ਕਰ ਰਹੇ ਆ, ਉਹਨਾਂ ਨੂੰ ਕਿਵੇਂ ਰੋਕੂਗੀ ਪੁਲਿਸ?
ਇਹ ਪੰਜਾਬ ਪੁਲਿਸ ਲਈ ਇੱਕ ਵੱਡਾ ਚੈਲੰਜ ਹੈ, ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਕੀਤੀ ਹੈ ਕਿ ਇਹ ਇੱਕ ਲੋਕਤੰਤਰ ਦਾ ਜਿਹੜਾ ਇਹ ਫੈਸਟੀਵਲ ਹੈ, ਇਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਕਲੀਅਰ ਹਦਾਇਤਾਂ ਨੇ ਕਿ ਜਿੰਨੇ ਵੀ ਉਮੀਦਵਾਰ, ਉਹ ਭਾਵੇਂ bjp ਦੇ ਆ, ਭਾਵੇਂ ਇੰਡੀਪੈਂਡੈਂਟ ਹੈ ਜਾਂ ਹੋਰ ਕਿਸੇ ਪਾਰਟੀ ਦੇ ਆ, ਸਾਰਿਆਂ ਨੂੰ ਕਨਵੈਸਿੰਗ ਕਰਨ ਦਾ ਪੂਰਾ ਪੂਰਾ ਮੌਕਾ ਮਿਲਣਾ ਚਾਹੀਦਾ ਹੈ। ਸੋ ਕਿਸਾਨਾਂ ਦਾ ਜਿਹੜਾ ਐਗੀਟੇਸ਼ਨ ਹੈ ਉਹ ਚੱਲ ਰਿਹਾ। ਅਸੀਂ ਹੈਵੀ ਡਿਪਲੋਇਮੈਂਟ ਕਰਦੇ ਹਾਂ, ਉਹਨਾਂ ਨੂੰ ਇੰਗੇਜ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਕਨਫਰੰਟੇਸ਼ਨ ਨਾ ਹੋਵੇ। ਉਹ ਆਪਣੇ ਜਿਹੜਾ ਉਹਨਾਂ ਦਾ ਵਿਰੋਧ ਕਰਨ ਦਾ ਹੱਕ ਹੈ ਉਸ ਨੂੰ ਜਮਹੂਰੀ ਤਰੀਕੇ ਨਾਲ ਉਸ ਨੂੰ ਲਾਉਣ, ਕਿਸੇ ਦਾ ਰਸਤਾ ਨਾ ਰੋਕਣ ਜਾਂ ਕੋਈ ਨਾ ਕਰਨ। ਹੈਵੀ ਡਿਪਲੋਇਮੈਂਟ ਕੀਤੀ ਜਾਂਦੀ ਹੈ, ਲੇਕਿਨ ਜਿੱਥੇ ਕਿਤੇ ਕੋਈ ਕਾਨੂੰਨ ਦੇ ਉਲੰਘਣਾ ਕਰਨ ਦੀ ਕੋਸ਼ਿਸ਼ ਕਰੇ ਤੇ ਫਿਰ ਪੰਜਾਬ ਪੁਲਿਸ ਵੱਲੋਂ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਂਦਾ ਹੈ।
ਸਰ, ਇਲੈਕਸ਼ਨ ਦੇ
ਸਰ, ਕਈ ਜਗ੍ਹਾ ਤੇ
ਸਰ, ਜਿਵੇਂ
ਨੇੜੇ ਨਸ਼ੇ ਨੂੰ ਕਾਫੀ ਸਪਲਾਈ ਦਾ ਜ਼ੋਰ ਦਿੱਤਾ ਜਾਂਦਾ ਹਰ ਪਾਸੇ ਕੁਝ ਦਿਨ ਪਹਿਲਾਂ ਹੀ, ਉਹਦੇ ਲਈ ਕੀ ਪ੍ਰਬੰਧ ਕੀਤੇ ਗਏ?
ਝੜਪ ਵੀ ਹੋ ਰਹੀ ਹੈ ਜੀ।
ਸਪਲਾਈ ਦਾ?
ਜਿਵੇਂ ਦਾਰੂ ਸਪਲਾਈ ਕੀਤੀ ਜਾਂਦੀ ਘਰਾਂ 'ਚ ਵੋਟਰਾਂ ਨੂੰ ਖਿੱਚਣ ਲਈ, ਪੂਰੇ ਆਮ ਨਸ਼ੇ ਨੂੰ ਕੀਤਾ ਜਾਂਦਾ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਪੰਜਾਬ ਪੁਲਿਸ ਵੱਲੋਂ ਇਹ ਇੱਕ ਮੁਹਿੰਮ ਚੱਲ ਰਹੀ ਹੈ ਔਰ ਜਿਸ ਦੇ ਵਿੱਚ ਅਸੀਂ ਬਹੁਤ ਸਾਰੀ ਸ਼ਰਾਬ, ਡਰੱਗਸ, ਪੈਸਾ ਰਿਕਵਰ ਕੀਤਾ ਹੈ। ਔਰ ਹੁਣੇ ਇੱਕ ਸਰਵੇ ਹੋਇਆ ਸੀਗਾ, ਜਿਹੜੀ ਰਿਪੋਰਟ ਆਈ ਸੀ, ਪੰਜਾਬ ਹਿੰਦੁਸਤਾਨ ਦਾ, ਹਾਲਾਂਕਿ ਛੋਟਾ ਸਟੇਟ ਹੈ, ਚੌਥੇ ਨੰਬਰ ਤੇ ਸਭ ਤੋਂ ਵੱਡਾ ਸਾਡੀ ਰਿਕਵਰੀਜ਼ ਪੰਜਾਬ ਪੁਲਿਸ ਦੀਆਂ ਨੇ। ਸੋ ਅਸੀਂ ਪੂਰੀ ਤਰ੍ਹਾਂ ਅਲਰਟ ਹਾਂ, ਚੌਕਸ ਹਾਂ ਔਰ ਕਿਸੇ ਵੀ ਕਿਸਮ ਦੀ ਮੈਲ ਪ੍ਰੈਕਟਿਸ ਨੂੰ ਅਸੀਂ ਪਰਮਿਟ ਨਹੀਂ ਕਰਾਂਗੇ।
ਸਰ, ਕਈ ਜਗ੍ਹਾ ਕਿਸਾਨਾਂ ਨਾਲ ਝੜਪ ਵੀ ਹੋ ਰਹੀ ਹੈ, ਪੁਲਿਸ ਦੀ ਵੀ ਹੱਥੋਂ ਪਾਈ ਹੋ ਰਹੀ ਹੈ ਸਰ।
ਮੈਂ ਉਹੀ ਦੱਸਿਆ ਤੁਹਾਨੂੰ ਕਿ ਜਿੱਥੇ ਜਿੱਥੇ ਕੋਈ ਕਿਸਾਨਾਂ ਨਾਲ ਪ੍ਰੋਬਲਮ ਆ ਰਹੀ ਹੈ, legal action is being taken.
Sir, ਹੁਣ ਤੱਕ ਕਿੰਨੇ ਕੁ ਲੀਗਲ ਐਕਸ਼ਨ ਹੋਏ ਆ ਕਿਸਾਨਾਂ ਦੇ ਖਿਲਾਫ?
ਕਈ ਜ਼ਿਲ੍ਹਿਆਂ 'ਚ ਪ੍ਰੀਵੈਂਟਿਵ ਐਕਸ਼ਨ ਲਏ ਗਏ ਹੈ, ਅਰੈਸਟ ਕੀਤੇ ਗਏ।
ਕਿਉਂਕਿ ਚੁਣਾਵ ਕਮਿਸ਼ਨ ਵੱਲੋਂ ਵੀ ਆਦੇਸ਼ ਜਾਰੀ ਹੋ ਗਏ ਵੀ ਜੇ ਕੋਈ ਕੈਂਡੀਡੇਟ ਨੂੰ ਮਤਲਬ ਕਿ ਕੰਪੇਨਿੰਗ ਤੋਂ ਰੋਕਿਆ ਜਾ ਰਿਹਾ ਤੇ ਕਿਸਾਨਾਂ ਦੇ ਖਿਲਾਫ ਸਟ੍ਰਿਕਟਲੀ ਐਕਸ਼ਨ ਲਿੱਤਾ ਜਾਵੇ ਪੁਲਿਸ ਵੱਲੋਂ।
ਅਸੀਂ ਕਈ ਜ਼ਿਲ੍ਹਿਆਂ 'ਚ ਰਾਊਂਡ ਅਪ ਕੀਤੇ, ਇਵਨ ਫਿਰੋਜ਼ਪੁਰ ਅਸੀਂ ਅਰੈਸਟ ਕੀਤੇ ਸੀ, ਬਠਿੰਡਾ ਅਰੈਸਟ ਕਰ ਚੁੱਕੇ ਹਾਂ, ਸੰਗਰੂਰ ਕਈ ਜਗ੍ਹਾ ਲੋਕਾਂ ਨੂੰ ਅਰੈਸਟ ਕੀਤਾ, ਪਟਿਆਲਾ ਅਰੈਸਟ ਕੀਤਾ। ਮੇਰੇ ਕੋਲ ਉਹ ਲਿਸਟ ਹੈ ਇਸ ਵੇਲੇ। So we are taking action, ਮਤਲਬ ਕਿਤੇ ਵੀ ਇਹ ਨਹੀਂ ਹੋਇਆ ਕਿ ਕੋਈ ਝੜਪ ਹੋਈ ਹੋਵੇ।
ਸਰ, ਇੱਕ ਹੋਰ ਵੀ ਭਾਜਪਾ ਦੇ ਜਿਹੜੇ ਬੂਥ ਲੱਗਣਗੇ ਪਿੰਡਾਂ ਦੇ ਵਿੱਚ, ਵਰਕਰ ਬਹਿੰਦੇ ਆ ਕੇ ਉਹ ਬੂਥਾਂ 'ਤੇ, ਕਿਸਾਨ ਕਹਿੰਦੇ ਆ ਵੀ ਅਸੀਂ ਉਹ ਪੋਲਿੰਗ ਬੂਥ ਲੱਗਣ ਨਹੀਂ ਦੇਣੇ। ਉਹਦੇ ਬਾਰੇ ਤੁਸੀਂ ਪਹਿਲਾਂ ਤੋਂ ਕੀ ਤਿਆਰੀ ਕਰੋਗੇ ਵੀ ਕੋਈ ਹਿੰਸਕ ਘਟਨਾ ਨਾ ਵਾਪਰੇ?
ਮੈਂ ਤੁਹਾਨੂੰ ਦੱਸਿਆ ਹੈ ਕਿ ਜਿਹੜੇ ਚੋਣ ਕਮਿਸ਼ਨ ਦੀ ਇੰਸਟਰਕਸ਼ਨਸ ਹੈ, ਉਸ ਨੂੰ ਇਨ ਪਿਨ ਲਾਗੂ ਕਰਾਇਆ ਜਾਵੇਗਾ। ਕਾਨੂੰਨ ਆਪਣਾ ਕੰਮ ਕਰੇਗਾ। ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਜਿਹੜੇ ਲੋਕਾਂ ਦੇ ਅਖਤਿਆਰ ਹੈ, ਜਿੱਥੇ ਉਹ ਆਪਣੇ ਅਖਤਿਆਰ ਯੂਜ਼ ਕਰਦੇ ਆ, ਉੱਥੇ ਲੋਕਾਂ ਦੇ ਵੀ ਅਖਤਿਆਰ ਹੈ, ਉਹ ਲੋਕਾਂ ਨੂੰ ਵੀ ਇਸਤੇਮਾਲ ਕੀਤੇ ਜਾਣੇ ਚਾਹੀਦੇ ਆ। ਜੇ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਉਹਦਾ ਵੀ ਇੱਕ ਤਰੀਕਾ ਹੈ, ਉਹ ਜਮਹੂਰੀ ਢੰਗ ਨਾਲ ਆਪਣੇ ਪ੍ਰੋਟੈਸਟ ਕਰਨ, ਲੇਕਿਨ ਜੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਨਾਕੇ ਦੌਰਾਨ Money ਵਗੈਰਾ ਕਿੰਨੀ ਕੁ ਫੜੀ ਗਈ ਹੈ, ਕੁਛ ਹੈ ਸਰ ਜਾਣਕਾਰੀ?
Thank you. ਮੇਰੇ ਕੋਲ ਸਾਰੀ ਡਿਟੇਲਸ ਹੈ, ਮੈਂ ਤੁਹਾਡੇ ਨਾਲ ਹੁਣ ਸ਼ੇਅਰ ਕਰ ਦਾਂਗਾ। I will just let you know, but ਜਿਸ ਤਰ੍ਹਾਂ ਮੈਂ ਕਿਹਾ ਕਿ ਪੰਜਾਬ ਦੀ ਰਿਕਵਰੀਜ਼ ਪੂਰੇ ਹਿੰਦੁਸਤਾਨ 'ਚ ਉਸ ਦੀ ਚਰਚਾ ਹੈ ਕਿ ਅਸੀਂ ਬਹੁਤ ਅੱਛੀ ਕਾਰਗੁਜ਼ਾਰੀ ਕੀਤੀ ਹੈ। Thank you.
Punjab ਦੀ ਆਵਾਮ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।